ਤਾਂ ਅਸੀਂ ਆਧੁਨਿਕ ਇਤਿਹਾਸ ਦੇ ਵਿੱਚ ਜਿਹੜਾ ਹੈ ਕਿਹੜਾ ਸਾਡਾ ਚੈਪਟਰ ਚੱਲ ਰਿਹਾ ਹੈ? ਇਸਤਰੀਆਂ ਅਤੇ ਔਰਤਾਂ, ਠੀਕ ਹੈ, ਇਸਤਰੀਆਂ ਜਾਂ ਫਿਰ ਔਰਤਾਂ ਅਤੇ ਸੁਧਾਰ। ਇਹਦੇ ਵਿੱਚ ਅਸੀਂ ਜਿਹੜਾ ਸੀ ਇਸਤਰੀਆਂ ਦੀ ਹਾਲਤ ਬਾਰੇ ਕਿ ਕਿਹੜੀਆਂ-ਕਿਹੜੀਆਂ ਬੁਰਾਈਆਂ ਉਸ ਸਮੇਂ ਪ੍ਰਚਲਿਤ ਸਨ, ਠੀਕ ਹੈ, ਜਿਵੇਂ ਦਹੇਜ ਪ੍ਰਥਾ ਸੀਗੀ, ਜਿਹੜਾ ਸੀ ਕੰਨਿਆ ਨੂੰ ਮਾਰਨਾ, ਹੈ ਨਾ, ਕਿ ਕੁੜੀਆਂ ਨੂੰ ਮਾਰਿਆ ਜਾਂਦਾ ਸੀਗਾ, ਦਹੇਜ ਪ੍ਰਥਾ, ਸਤੀ ਪ੍ਰਥਾ, ਪਰਦਾ ਪ੍ਰਥਾ। ਇਸ ਤੋਂ ਇਲਾਵਾ ਜਿਹੜਾ ਸੀ ਉਹਨਾਂ ਨੂੰ ਅਨਪੜ੍ਹ ਰੱਖਿਆ ਜਾਂਦਾ ਸੀਗਾ, ਬਾਲ ਵਿਆਹ ਹੋ ਗਿਆ, ਜਿਹੜਾ ਹੀ ਬਹੁ ਵਿਆਹ ਦੀ ਪ੍ਰਥਾ, ਤੇ ਇਹ ਸਾਰੀਆਂ ਬੁਰਾਈਆਂ ਜਿਹੜੀਆਂ ਸੀ ਪ੍ਰਚਲਿਤ ਸੀ। ਔਰ ਜਿਹੜਾ 19ਵੀਂ ਸਦੀ ਦੇ ਵਿੱਚ ਕੀ ਸੀ, ਔਰਤਾਂ ਦੀ ਦਸ਼ਾ ਨੂੰ ਸੁਧਾਰਨ ਵਾਸਤੇ ਜਿਹੜੇ ਸੀ ਸਮਾਜਿਕ ਤੇ ਧਾਰਮਿਕ ਅੰਦੋਲਨ, ਸਮਾਜਿਕ ਤੇ ਧਾਰਮਿਕ ਜਿਹੜੇ ਸੀਗੇ ਸਮਾਜ ਸੁਧਾਰਕਾਂ ਦੁਆਰਾ ਜਿਹੜੇ ਸੀ ਅੰਦੋਲਨ ਚਲਾਏ ਗਏ ਤੇ ਔਰਤਾਂ ਦੀ ਸਥਿਤੀ ਨੂੰ ਜਿਹੜਾ ਸੁਧਾਰਨ ਵਿੱਚ ਜਿਹੜਾ ਉਹਨਾਂ ਨੇ ਆਪਣਾ ਯੋਗਦਾਨ ਦਿੱਤਾ, ਠੀਕ ਹੈ ਨਾ। ਜਿਵੇਂ ਰਾਜਾ ਰਾਮ ਮੋਹਨ ਰਾਏ ਸਨ, ਠੀਕ ਹੈ, ਈਸ਼ਵਰ ਚੰਦਰ ਵਿਦਿਆਸਾਗਰ, ਸਵਾਮੀ ਦਇਆਨੰਦ, ਸਵਾਮੀ ਕੀ ਸੀਗਾ, ਸਵਾਮੀ ਦਇਆਨੰਦ ਸਰਸਵਤੀ ਹੋ ਗਏ, ਸਰ ਸੈਯਦ ਅਹਿਮਦ ਖਾਂ। ਤੇ ਇਹਨਾਂ ਨੇ ਜਿਹੜਾ ਸੀ ਔਰਤਾਂ ਦੀ ਸਥਿਤੀ ਨੂੰ ਸੁਧਾਰਨ ਲਈ ਬਹੁਤ ਸਾਰੇ ਅੰਦੋਲਨ ਤੇ ਜਿਹੜਾ ਸੀ ਕਈ ਪ੍ਰਥਾਵਾਂ ਦਾ ਜਿਹੜਾ ਸੀਗਾ ਵਿਰੋਧ ਕੀਤਾ ਇਹਨਾਂ ਨੇ। ਹੁਣ ਅੱਗੇ ਜਿਹੜਾ ਅਸੀਂ ਕਰਦੇ ਹਾਂ ਪੰਜਾਬ ਵਿੱਚ ਸੁਧਾਰ। ਤਾਂ ਜਿਵੇਂ ਭਾਰਤ ਦੇ ਬਾਕੀ ਹਿੱਸਿਆਂ ਦੇ ਵਿੱਚ ਬਹੁਤ ਸਾਰੀਆਂ ਬੁਰਾਈਆਂ ਪ੍ਰਚਲਿਤ ਸਨ, ਐਵੇਂ ਪੰਜਾਬ ਦੇ ਵਿੱਚ ਜਿਹੜੀਆਂ ਸੀਗੀਆਂ ਬਹੁਤ ਸਾਰੀਆਂ ਜਿਹੜੀਆਂ ਸੀ ਬੁਰਾਈਆਂ ਪ੍ਰਚਲਿਤ ਸੀ। ਔਰ ਇਹਨਾਂ ਨੂੰ ਦੂਰ ਕਰਨ ਲਈ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਕਿਹੜੀਆਂ-ਕਿਹੜੀਆਂ ਲਹਿਰਾਂ ਚਲਾਈਆਂ ਗਈਆਂ? ਨਾਮਧਾਰੀ ਅੰਦੋਲਨ, ਠੀਕ ਹੈ, ਨਾਮਧਾਰੀ ਅੰਦੋਲਨ। ਉਸ ਤੋਂ ਇਲਾਵਾ ਜਿਹੜਾ ਹੈ ਸਾਡੇ ਨਾਮਧਾਰੀ ਹੋ ਗਿਆ, ਨਿਰੰਕਾਰੀ ਕਾਰੀ ਅੰਦੋਲਨ ਤੇ ਸਿੰਘ ਸਭਾ, ਸਿੰਘ ਸਭਾ। ਇਹ ਜਿਹੜੇ ਅੰਦੋਲਨ ਜਿਹੜੇ ਆ ਉਹ ਚਲਾਏ ਜਾਂਦੇ ਨੇ ਕਿੱਥੇ? ਪੰਜਾਬ ਦੇ ਵਿੱਚ। ਕੀ ਆ, ਜਿਹੜੀਆਂ ਬੁਰਾਈਆਂ ਪ੍ਰਚਲਿਤ ਸੀ ਉਹਨਾਂ ਨੂੰ ਦੂਰ ਕਰਨ ਲਈ ਜਿਹੜਾ ਸੀਗਾ ਇਹ ਅੰਦੋਲਨ ਜਿਹੜੇ ਆ ਉਹ ਚਲਾਏ ਗਏ। ਨਾਮਧਾਰੀ, ਨਿਰੰਕਾਰੀ ਤੇ ਸਿੰਘ ਸਭਾ ਲਹਿਰਾਂ ਜਾਂ ਫਿਰ ਇਹਨਾਂ ਨੂੰ ਤੁਸੀਂ ਅੰਦੋਲਨ ਕਹਿ ਸਕਦੇ ਹੋ, ਠੀਕ ਹੈ, ਇਹ ਚਲਾਏ ਜਾਂਦੇ ਆ। ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਨਿਰੰਕਾਰੀ, ਠੀਕ ਹੈ। ਕਿਹੜਾ ਅੰਦੋਲਨ ਕਰਦੇ ਹਾਂ, ਕਿਹੜੀ ਲਹਿਰ ਕਰਾਂਗੇ? ਨਿਰੰਕਾਰੀ ਜਿਹੜਾ ਹੈ ਉਹ ਅਸੀਂ ਕਰਦੇ ਹਾਂ, ਠੀਕ ਹੈ, ਨਿਰੰਕਾਰੀ। ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਕਿਹੜੀ ਆ ਜਾਂਦੀ ਹੈ? ਨਿਰੰਕਾਰੀ ਅੰਦੋਲਨ।
ਠੀਕ ਹੈ, ਅੰਦੋਲਨ। ਹੁਣ ਜਿਹੜਾ ਸੀਗਾ, ਜੇਕਰ ਅਸੀਂ ਨਿਰੰਕਾਰੀ ਅੰਦੋਲਨ, ਇਸ ਦੇ ਜਿਹੜੇ ਸੰਸਥਾਪਕ ਸਨ ਜਾਂ ਜਿਨ੍ਹਾਂ ਨੇ ਸਥਾਪਨਾ ਕੀਤੀ, ਤਾਂ ਉਹ ਕੌਣ ਸਨ? ਸਤਿਗੁਰੂ ਜਿਹੜੇ ਸੀਗੇ ਬਾਬਾ ਦਿਆਲ ਜੀ, ਠੀਕ ਹੈ ਨਾ? ਕੌਣ ਸਨ? ਬਾਬਾ ਦਿਆਲ ਜੀ। ਤਾਂ ਬਾਬਾ ਦਿਆਲ ਜੀ ਨੇ ਕੀ ਹੈ ਕਿ ਇਹਨਾਂ ਨੇ ਜਿਹੜੇ ਇਸ ਅੰਦੋਲਨ ਦੀ ਸਥਾਪਨਾ ਕੀਤੀ, ਇਸ ਲਹਿਰ ਦੀ ਜਿਹੜੀ ਹੈ ਸਥਾਪਨਾ ਕੀਤੀ, ਠੀਕ ਹੈ। ਔਰ ਇਹਨਾਂ ਨੇ ਜਿਹੜੇ ਸੀ ਸਮਾਜ ਦੇ ਵਿੱਚ ਪ੍ਰਚਲਿਤ ਕਿਹੜੀਆਂ-ਕਿਹੜੀਆਂ ਬੁਰਾਈਆਂ ਸਨ, ਜਿਵੇਂ ਕਿ ਦਹੇਜ ਪ੍ਰਥਾ, ਦਹੇਜ ਪ੍ਰਥਾ ਹੋ ਗਿਆ, ਉਸ ਤੋਂ ਇਲਾਵਾ ਸਤੀ ਪ੍ਰਥਾ, ਸਤੀ ਪ੍ਰਥਾ, ਸਤੀ ਪ੍ਰਥਾ ਤੇ ਬਾਲ ਵਿਆਹ, ਬਾਲ ਵਿਆਹ, ਦਹੇਜ ਪ੍ਰਥਾ, ਸਤੀ ਪ੍ਰਥਾ ਤੇ ਬਾਲ ਵਿਆਹ ਜਿਹੜਾ ਹੈ, ਇਹਨਾਂ ਬੁਰਾਈਆਂ ਦਾ ਇਹਨਾਂ ਨੇ ਕੀ ਕੀਤਾ? ਵਿਰੋਧ ਕੀਤਾ। ਤੇ ਇਹਨਾਂ ਨੇ ਜਿਹੜਾ ਸੀ ਉਹ ਵਿਧਵਾ ਵਿਆਹ ਦੇ ਹੱਕ ਵਿੱਚ ਸਨ। ਤਾਂ ਕਿਸ ਦੇ ਹੱਕ ਵਿੱਚ ਸਨ? ਵਿਧਵਾ ਵਿਆਹ ਦੇ ਹੱਕ ਵਿੱਚ। ਓਕੇ, ਕੌਣ? ਬਾਬਾ ਦਿਆਲ ਜੀ, ਜਿਨ੍ਹਾਂ ਨੇ ਨਿਰੰਕਾਰੀ ਅੰਦੋਲਨ ਦੀ ਸਥਾਪਨਾ ਕੀਤੀ। ਨਿਰੰਕਾਰੀ ਦਾ ਭਾਵ ਕੀ ਹੁੰਦਾ ਹੈ? ਨਿਰੰਕਾਰੀ ਦਾ ਨਿਰੰਕਾਰੀ ਦਾ ਭਾਵ ਕੀ ਹੈ ਕਿ ਨਿਰੰਕਾਰ, ਕਿ ਪਰਮਾਤਮਾ ਦਾ ਕੋਈ ਵੀ ਰੂਪ ਜਾਂ ਰੰਗ ਨਹੀਂ ਹੈ, ਕੋਈ ਆਕਾਰ, ਕੋਈ ਸ਼ਕਲ ਨਹੀਂ ਹੈ, ਠੀਕ ਹੈ। ਤਾਂ ਨਿਰੰਕਾਰੀ। ਨੈਕਸਟ ਜਿਹੜਾ ਹੈ ਉਹ ਆ ਜਾਂਦਾ ਹੈ ਸਾਡੇ ਕੋਲ ਤਾਂ ਨਾਮਧਾਰੀ ਅੰਦੋਲਨ। ਤਾਂ ਸ਼੍ਰੀ ਸਤਿਗੁਰੂ, ਸ਼੍ਰੀ ਸਤ ਗੁਰੂ ਰਾਮ ਸਿੰਘ ਜੀ ਦੇ ਦੁਆਰਾ ਜਿਹੜਾ ਹੈ, ਠੀਕ ਹੈ, ਜਿਹਨੇ 12 ਅਪ੍ਰੈਲ 1857, ਕਦੋਂ? 12, ਜਿਹਨੇ 12 ਅਪ੍ਰੈਲ 1857 ਈਸਵੀ ਦੇ ਵਿੱਚ ਜਿਹੜਾ ਹੈ, 1857 ਈਸਵੀ ਦੇ ਵਿੱਚ ਕਿੱਥੇ ਈਸਵੀ ਨੂੰ ਜਾਂ ਵਿੱਚ ਭੈਣੀ ਸਾਹਿਬ, ਭੈਣੀ ਸਾਹਿਬ ਕਿੱਥੇ ਹੈ? ਗੁਰਦੁਆਰਾ ਸਾਹਿਬ ਹੈ ਲੁਧਿਆਣਾ ਦੇ ਵਿੱਚ, ਠੀਕ ਹੈ। ਉੱਥੇ ਜਿਹੜਾ ਇਹਨਾਂ ਨੇ ਨਾਮਧਾਰੀ ਅੰਦੋਲਨ ਦੀ ਸਥਾਪਨਾ ਕੀਤੀ। ਕਿੱਥੇ? ਭੈਣੀ ਸਾਹਿਬ ਲੁਧਿਆਣਾ ਦੇ ਵਿੱਚ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ। ਕਦੋਂ? 12 ਅਪ੍ਰੈਲ 1857 ਈਸਵੀ ਦੇ ਵਿੱਚ। ਓਕੇ, ਹੁਣ ਜਿਹੜਾ ਸੀਗਾ ਇਹਨਾਂ ਨੇ ਜਿਹੜਾ ਸੀਗਾ ਇਸ ਲਹਿਰ ਦੀ ਸਥਾਪਨਾ ਕੀਤੀ। ਇਹਨਾਂ ਨੇ ਸਮਾਜ ਵਿੱਚ ਪ੍ਰਚਲਿਤ ਬੁਰਾਈਆਂ ਕਿਹੜੀਆਂ? ਬਾਲ ਵਿਆਹ ਹੋ ਗਿਆ, ਸਤੀ ਪ੍ਰਥਾ ਹੋ ਗਿਆ, ਦਹੇਜ ਪ੍ਰਥਾ ਹੋ ਗਿਆ, ਕੰਨਿਆ ਹੱਤਿਆ ਹੋ ਗਿਆ, ਠੀਕ ਹੈ। ਇਹਨਾਂ ਜਿਹੜੀਆਂ ਜਿੰਨੀਆਂ ਬੁਰਾਈਆਂ ਸੀ ਔਰ ਜਿਹੜਾ ਸੀਗਾ ਇਹਨਾਂ ਬੁਰਾਈਆਂ, ਜਾਤੀ ਭੇਦਭਾਵ ਹੋ ਗਿਆ ਕਿ ਜਾਤੀ ਭੇਦਭਾਵ ਜਿਹੜਾ ਸੀਗਾ ਬਹੁਤ ਸੀਗਾ ਸਮਾਜ ਦੇ ਵਿੱਚ, ਉਹਨਾਂ ਦਾ ਵਿਰੋਧ ਕੀਤਾ। ਔਰ ਇਹਨਾਂ ਨੇ ਜਿਹੜਾ ਸੀ ਇਸਤਰੀਆਂ ਦੀ ਹਾਲਤ ਸੁਧਾਰਨ ਲਈ, ਠੀਕ ਆ, ਇਹਨਾਂ ਨੇ ਇਸਤਰੀਆਂ ਦੀ ਹਾਲਤ ਸੁਧਾਰਨ ਲਈ ਉਹਨਾਂ ਨੂੰ ਪੁਰਸ਼ਾਂ ਦੇ ਬਰਾਬਰ ਅਧਿਕਾਰ ਦੇਣ ਤੇ ਜਿਹੜਾ ਜ਼ੋਰ ਦਿੱਤਾ, ਠੀਕ ਹੈ, ਪ੍ਰਚਾਰ ਕੀਤਾ। ਔਰ ਜਿਹੜਾ ਸੀ ਉਹਨਾਂ ਨੇ ਜਿਹੜਾ ਸੀਗਾ ਵਿਆਹ ਸਮੇਂ ਕੀਤੇ ਜਾਂਦੇ ਜਿਹੜੇ ਫਜ਼ੂਲ ਖਰਚੇ ਕੀਤੇ ਜਾਂਦੇ ਸੀ, ਦਹੇਜ ਪ੍ਰਥਾ ਸੀਗੀ, ਇਸ ਨੂੰ ਜਿਹੜਾ ਖਤਮ ਕਰਨ ਲਈ ਜਿਹੜਾ ਸੀਗਾ ਇਹਨਾਂ ਨੇ, ਠੀਕ ਹੈ, ਦਹੇਜ ਦਾ ਖੰਡਨ ਕਰਨ ਲਈ ਇਹਨਾਂ ਨੇ 3 ਜੂਨ 1863 ਈਸਵੀ ਦੇ ਵਿੱਚ, ਕਦੋਂ? 3 ਜੂਨ 1863 ਈਸਵੀ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੇ ਆਨੰਦ ਵਿਆਹ ਦੀ ਰਸਮ ਸ਼ੁਰੂ ਕੀਤੀ, ਠੀਕ ਹੈ। ਆਨੰਦ ਵਿਆਹ ਇੱਕ ਜਿਹੜੀ ਆ ਪ੍ਰਣਾਲੀ ਸ਼ੁਰੂ ਕੀਤੀ। ਕਿਹੜਾ? ਆਨੰਦ ਵਿਆਹ। ਔਰ ਇਸ ਦੇ ਦੌਰਾਨ ਕੀ ਸੀਗਾ? 1.25 ਰੁਪਏ ਦੇ ਵਿੱਚ ਜਿਹੜਾ ਸੀਗਾ ਵਿਆਹ ਕੀਤਾ ਜਾਂਦਾ ਸੀ। ਕੀ ਕੀਤਾ ਜਾਂਦਾ ਸੀਗਾ? ਇਸ ਪ੍ਰਣਾਲੀ ਦੇ ਅਨੁਸਾਰ ਕੀ ਸੀਗਾ? 1.25 ਰੁਪਏ ਦੇ ਵਿੱਚ ਜਿਹੜੀ ਸੀ ਵਿਆਹ ਦੀ ਰਸਮ ਜਿਹੜੀ ਸੀ ਉਹ ਕੀਤੀ ਜਾਂਦੀ ਸੀਗੀ। ਕਦੋਂ ਇਹਨਾਂ ਨੇ ਕੀਤੀ ਹੈ ਸ਼ੁਰੂ ਇਹ ਪ੍ਰਣਾਲੀ? 3 ਜੂਨ 1863 ਈਸਵੀ ਦੇ ਵਿੱਚ, ਜਿਹਦੇ ਵਿੱਚ 1.25 ਰੁਪਏ ਦੇ ਵਿੱਚ ਜਿਹੜਾ ਸੀਗਾ ਆਨੰਦ ਵਿਆਹ ਦੀ ਰਸਮ ਸ਼ੁਰੂ ਕੀਤੀ, ਜਿਸ ਦੇ ਵਿੱਚ 1.25 ਰੁਪਏ ਦੇ ਵਿੱਚ ਜਿਹੜਾ ਸੀ ਵਿਆਹ ਕੀਤਾ ਜਾਂਦਾ ਸੀਗਾ। ਓਕੇ, ਠੀਕ ਹੈ। ਤਾਂ ਨੈਕਸਟ ਜਿਹੜਾ ਹੈ ਉਹ ਸਾਡੇ ਕੋਲ ਕਿਹੜੀ ਆ ਜਾਂਦੀ ਹੈ? ਤਾਂ ਸਿੰਘ ਸਭਾ। ਓਕੇ, ਤਾਂ ਅਗਲਾ ਜਿਹੜਾ ਸਾਡਾ ਕੀ ਜਿਹੜਾ ਕਿਹੜਾ ਹੈ ਪੰਜਾਬ ਵਿੱਚ ਸੁਧਾਰ ਲਹਿਰ ਦੇ ਵਿੱਚ? ਤਾਂ ਸਿੰਘ ਸਭਾ ਅੰਦੋਲਨ, ਠੀਕ ਹੈ, ਸਿੰਘ ਸਭਾ ਅੰਦੋਲਨ। ਤਾਂ ਸਿੰਘ ਸਭਾ ਅੰਦੋਲਨ ਜਿਹੜਾ ਹੈ ਸਿੱਖ ਧਰਮ ਤੇ ਸਮਾਜ ਦੇ ਵਿੱਚ ਕੀ ਹੈ? ਸਿੱਖ ਧਰਮ ਤੇ ਸਮਾਜ ਵਿੱਚ ਕੀ, ਸਮਾਜ ਦੇ ਵਿੱਚ ਪ੍ਰਚਲਿਤ ਜੋ ਬੁਰਾਈਆਂ ਸਨ, ਠੀਕ ਹੈ, ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਬੁਰਾਈਆਂ ਨੂੰ ਖਤਮ ਕਰਨ ਦੇ ਲਈ, ਠੀਕ ਹੈ, ਖਤਮ ਕਰਨ ਦੇ ਲਈ ਕੀ ਹੈ, ਅਕਤੂਬਰ, ਕਿੰਨੀ ਅਕਤੂਬਰ ਤਾਂ ਜਿਹੜਾ ਹੈ, ਠੀਕ ਹੈ, ਅਕਤੂਬਰ 1873, 1873 ਈਸਵੀ ਦੇ ਵਿੱਚ ਕਿੱਥੇ? ਮੰਜੀ ਸਾਹਿਬ। ਮੰਜੀ ਸਾਹਿਬ ਕਿੱਥੇ ਹੈ? ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਕਿੰਨਾਂ ਦੇ ਦੁਆਰਾ? ਅੰਮ੍ਰਿਤਸਰ ਦੇ ਵਿੱਚ ਜਿਹੜੀ ਸਿੰਘ ਸਭਾ ਦੀ ਨੀਂਹ ਰੱਖੀ ਗਈ ਔਰ ਸਰਦਾਰ ਜਿਹੜੇ ਸੀਗੇ ਠਾਕੁਰ ਸਿੰਘ ਸੰਧਾਵਲੀਆ। ਕੌਣ? ਸਰਦਾਰ ਠਾਕੁਰ ਸਿੰਘ ਸੰਧਾਵਲੀਆ। ਇਹਨਾਂ ਨੂੰ ਕੀ ਬਣਾਇਆ ਗਿਆ? ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਠੀਕ ਹੈ। ਤੇ ਗਿਆਨੀ ਗਿਆਨ ਸਿੰਘ ਨੂੰ, ਇਹਨਾਂ ਨੂੰ ਕੀ ਬਣਾਇਆ ਗਿਆ? ਪ੍ਰਧਾਨ। ਕਿਸ ਦੇ? ਸਿੰਘ ਸਭਾ ਦੇ। ਉਸ ਤੋਂ ਬਾਅਦ ਆ ਗਿਆਨੀ ਗਿਆਨ ਸਿੰਘ, ਇਹਨਾਂ ਨੂੰ ਕੀ ਬਣਾਇਆ ਜਾਂਦਾ ਹੈ? ਸਕੱਤਰ, ਠੀਕ ਹੈ। ਗਿਆਨੀ ਗਿਆਨ ਸਿੰਘ ਨੂੰ ਕੀ ਨਿਯੁਕਤ ਕੀਤਾ ਗਿਆ? ਸਕੱਤਰ। ਓਕੇ, ਸਕੱਤਰ ਨਿਯੁਕਤ ਕੀਤਾ ਜਾਂਦਾ ਹੈ। ਸਰਦਾਰ ਠਾਕੁਰ ਸਿੰਘ ਸੰਧਾਵਲੀਆ ਨੂੰ ਪ੍ਰਧਾਨ, ਗਿਆਨੀ ਗਿਆਨ ਸਿੰਘ ਨੂੰ ਜਿਹੜਾ ਸਕੱਤਰ ਬਣਾਇਆ ਗਿਆ, ਸਿੰਘ ਸਭਾ ਦਾ ਨਿਯੁਕਤ ਕੀਤਾ ਜਾਂਦਾ ਹੈ। ਔਰ ਇਹਨਾਂ ਦੇ ਦੁਆਰਾ ਜਿਹੜਾ ਸੀਗਾ, ਠੀਕ ਹੈ ਨਾ, ਔਰ ਜਿਹੜਾ ਸੀਗਾ ਸਰਦਾਰ ਠਾਕੁਰ ਸਿੰਘ ਸੰਧਾਵਲੀਆ ਨੂੰ ਕੀਤਾ ਜਾਂਦਾ, ਨਿਯੁਕਤ ਕੀਤਾ ਗਿਆ। ਔਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਹਿਣ ਵਾਲੇ ਜੋ ਸਿੱਖ ਸਨ, ਉਹ ਸਾਰੇ ਹੀ ਕੀ ਹੈ, ਸਿੰਘ ਸਭਾ ਦੇ ਜਿਹੜੇ ਸੀਗੇ ਮੈਂਬਰ ਬਣ ਸਕਦੇ ਸਨ। ਔਰ ਜਿਹੜਾ ਸੀਗਾ ਜਲਦੀ ਹੀ ਕੀ ਹੈ ਕਿ ਪੂਰੇ ਭਾਰਤ ਦੇ ਵਿੱਚ, ਠੀਕ ਹੈ, ਤਾਂ ਸਿੰਘ ਸਭਾ ਦੇ ਬਣ ਸਕਦੇ। 1800 ਜਿਹੜਾ ਹੈ 79, 1879 ਈਸਵੀ ਦੇ ਵਿੱਚ ਜਿਹੜਾ ਹੈ ਭਾਰਤ ਦੇ ਅਲੱਗ-ਅਲੱਗ ਜਗ੍ਹਾ ਦੇ ਵਿੱਚ, ਠੀਕ ਹੈ, ਲਾਹੌਰ 1879 ਈਸਵੀ ਦੇ ਵਿੱਚ ਜਿਹੜਾ ਭਾਰਤ ਲਾਹੌਰ ਦੇ ਵਿੱਚ ਜਿਹੜਾ ਹੈ ਸਿੰਘ ਸਭਾ ਦੀ ਇੱਕ ਹੋਰ ਸ਼ਾਖਾ ਬਣਦੀ ਹੈ। ਪਹਿਲਾਂ ਕੀ ਇੱਥੇ ਜਿਹੜਾ ਕਿੱਥੇ ਬਣਦੀ ਹੈ? ਲਾਹੌਰ ਦੇ ਵਿੱਚ ਇੱਕ ਸ਼ਾਖਾ ਹੋਰ ਬਣ ਜਾਂਦੀ ਹੈ।
ਠੀਕ ਹੈ, 1879 ਦੇ ਵਿੱਚ ਲਾਹੌਰ ਦੇ ਵਿੱਚ ਇੱਕ ਹੋਰ ਸ਼ਾਖਾ ਸਥਾਪਿਤ ਕੀਤੀ ਗਈ। ਕਿਸ ਦੀ? ਸਿੰਘ ਸਭਾ ਦੀ। ਐਵੇਂ ਕਰਕੇ ਹੌਲੀ ਹੌਲੀ ਕੀ ਹੁੰਦਾ ਹੈ ਕਿ ਬਹੁਤ ਸਾਰੇ ਜਿਹੜੇ ਇਸ ਦਾ ਪ੍ਰਧਾਨ ਕਿਸ ਨੂੰ ਬਣਾਇਆ ਗਿਆ? ਜਿਹੜੀ ਲਾਹੌਰ ਦੇ ਵਿੱਚ ਸੀ, ਜਿਹੜਾ ਹੈ ਪ੍ਰੋਫੈਸਰ ਗੁਰਮੁਖ ਸਿੰਘ ਨੂੰ। ਇਸ ਦਾ ਪ੍ਰਧਾਨ, ਇਸ ਸ਼ਾਖਾ ਦਾ ਪ੍ਰਧਾਨ ਕਿਸ ਨੂੰ ਬਣਾਇਆ ਗਿਆ? ਲਾਹੌਰ ਦੇ ਵਿੱਚ ਜਿਹੜੀ ਸ਼ਾਖਾ ਸੀਗੀ, ਉਸ ਦਾ ਪ੍ਰਧਾਨ ਕਿਸ ਨੂੰ ਬਣਾਇਆ ਜਾਂਦਾ ਹੈ? ਪ੍ਰੋਫੈਸਰ ਗੁਰਮੁਖ ਸਿੰਘ ਨੂੰ। ਗੁਰਮੁਖ ਸਿੰਘ ਨੂੰ ਜਿਹੜਾ ਹੈ ਇੱਥੋਂ ਦਾ ਪ੍ਰਧਾਨ ਬਣਾਇਆ ਜਾਂਦਾ ਹੈ, ਪ੍ਰੋਫੈਸਰ ਗੁਰਮੁਖ ਸਿੰਘ ਨੂੰ ਪ੍ਰਧਾਨ। ਹੌਲੀ ਹੌਲੀ ਪੰਜਾਬ ਵਿੱਚ ਬਹੁਤ ਸਾਰੀਆਂ ਜਿਹੜੀਆਂ ਵਾ ਸਿੰਘ ਸਭਾਵਾਂ, ਜਿਹੜੀਆਂ ਸੰਸਥਾਵਾਂ ਵਾ, ਉਹ ਖੁੱਲ੍ਹ ਜਾਂਦੀਆਂ ਨੇ ਔਰ ਉਸ ਦੇ ਵਿੱਚ ਜਿਹੜਾ ਹੈ ਕਿ ਕਾਫੀ ਸਥਾਪਿਤ ਹੋ ਗਈਆਂ। ਔਰ ਸਿੰਘ ਸਭਾ ਲਹਿਰ ਨੇ ਜਿਹੜੇ ਸੀ ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਜਿਹੜਾ ਹੈ ਬਰਾਬਰ ਅਧਿਕਾਰ ਦੇਣ ਦੇ ਲਈ ਜਿਹੜਾ ਹੈ ਜ਼ੋਰਦਾਰ ਪ੍ਰਚਾਰ ਕੀਤਾ ਕਿ ਇਸਤਰੀਆਂ ਜਿਹੜੀਆਂ ਨੇ ਉਹ ਮਰਦਾਂ ਦੇ, ਪੁਰਸ਼ਾਂ ਦੇ ਬਰਾਬਰ ਹਨ, ਤੇ ਇਹਨਾਂ ਨੇ ਜ਼ੋਰਦਾਰ ਪ੍ਰਚਾਰ ਕੀਤਾ ਸਿੰਘ ਸਭਾ ਨੇ। ਇਸ ਤੋਂ ਇਲਾਵਾ ਜਿਹੜਾ ਸੀਗਾ ਇਹਨਾਂ ਨੇ ਜਿਹੜਾ ਸੀਗਾ ਸਮਾਜ ਦੇ ਵਿੱਚ ਜਿਹੜਾ ਪ੍ਰਚਲਿਤ ਬੁਰਾਈਆਂ ਸਨ, ਜਿਵੇਂ ਦਹੇਜ ਪ੍ਰਥਾ, ਕੰਨਿਆ ਪ੍ਰਥਾ, ਕੰਨਿਆ ਦੀ ਹੱਤਿਆ, ਉਸ ਤੋਂ ਇਲਾਵਾ ਸਤੀ ਪ੍ਰਥਾ, ਪਰਦਾ ਪ੍ਰਥਾ ਹੋ ਗਿਆ ਔਰ ਔਰਤਾਂ ਦਾ ਜਿਹੜਾ ਸੀਗਾ ਬਹੁ ਵਿਆਹ ਹੋ ਗਿਆ, ਤੇ ਇਹਨਾਂ ਜਿਹੜੀਆਂ, ਠੀਕ ਹੈ, ਬਹੁ ਵਿਆਹ ਤੇ ਵਿਧਵਾ ਵਿਆਹ ਦੀ ਮਨਾਹੀ ਆਦਿ ਜਿਹੜੀਆਂ ਇਹ ਸਾਰੀਆਂ ਹੀ ਬੁਰਾਈਆਂ, ਇਹਨਾਂ ਦੀ ਨਿੰਦਾ ਕੀਤੀ। ਕਿਹਨਾਂ ਨੇ? ਸਿੰਘ ਸਭਾ ਨੇ। ਉਸ ਤੋਂ ਬਾਅਦ ਜਿਹੜਾ ਸੀਗਾ ਇਸ ਸਮੇਂ ਇਹਨਾਂ ਨੇ ਜਿਹੜਾ ਸੀ ਸਿੰਘ ਸਭਾ ਨੇ ਜਿਹੜਾ ਸੀਗਾ ਵਿਧਵਾ ਇਸਤਰੀਆਂ ਲਈ ਜਿਹੜਾ ਸੀਗਾ ਵਿਧਵਾ ਇਸਤਰੀਆਂ ਦੀ ਦੇਖਭਾਲ ਦੇ ਲਈ ਇਹਨਾਂ ਨੇ ਵਿਧਵਾ ਆਸ਼ਰਮ ਜਿਹੜੇ ਆ ਉਹ ਸਥਾਪਿਤ ਕੀਤੇ। ਵਿਧਵਾ ਇਸਤਰੀਆਂ ਦੀ ਦੇਖਭਾਲ ਲਈ ਇਹਨਾਂ ਨੇ ਵਿਧਵਾ ਆਸ਼ਰਮ ਜਿਹੜੇ ਆ ਉਹ ਸਥਾਪਿਤ ਕਰਦੇ ਆ। ਕੌਣ? ਸਿੰਘ ਸਭਾ ਲਹਿਰ। ਉਸ ਤੋਂ ਬਾਅਦ ਸਿੰਘ ਸਭਾ ਨੇ ਜਿਹੜਾ ਸੀ ਇਸਤਰੀ ਸਿੱਖਿਆ ਵੱਲ ਵੀ ਜਿਹੜਾ ਵਿਸ਼ੇਸ਼ ਧਿਆਨ ਦਿੱਤਾ ਕਿ ਇਸਤਰੀਆਂ ਨੂੰ ਜਿਹੜਾ ਵਾ ਸ਼ਿਕਸ਼ਿਤ ਕੀਤਾ ਜਾਵੇ, ਇਹਨਾਂ ਨੂੰ ਸਿੱਖਿਆ ਦਿੱਤੀ ਜਾਵੇ, ਤਾਂ ਉਹਨਾਂ ਨੇ ਇਸ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ। ਤੇ ਇਹਨਾਂ ਨੇ ਜਿਹੜਾ ਸੀਗਾ ਇੱਥੇ ਯਾਨੀ ਕਿ ਧਿਆਨ ਦਿੱਤਾ ਤੇ ਸਿੱਖ ਕੰਨਿਆ ਮਹਾਵਿਦਿਆਲਿਆ ਇਹਨਾਂ ਨੇ ਸਥਾਪਿਤ ਕੀਤਾ। ਕਿਹੜਾ? ਸਿੱਖ ਕੰਨਿਆ ਮਹਾਵਿਦਿਆਲਿਆ। ਠੀਕ ਹੈ, ਸਿੱਖ ਮਹਾਕੰਨਿਆ ਵਿਦਿਆਲਾ ਜਾਂ ਵਿਦਿਆਲਾ ਫਿਰੋਜ਼ਪੁਰ। ਫਿਰੋਜ਼ਪੁਰ। ਖਾਲਸਾ ਭੁਜੰਗ ਸਕੂਲ, ਕਿਹੜਾ?
ਭੁਜੰਗ ਸਕੂਲ, ਕੈਰੋਂ ਅਤੇ ਵਿੱਦਿਆ ਭੰਡਾਰ, ਅਤੇ ਵਿੱਦਿਆ ਭੰਡਾਰ। ਉਸ ਤੋਂ ਬਾਅਦ, ਠੀਕ ਹੈ, ਵਿੱਦਿਆ ਭੰਡਾਰ ਹੋ ਗਿਆ, ਭਸੌੜ, ਭਸੌੜ। ਤੇ ਇਹ ਜਿਹੜੇ ਕੀ ਹੈ, ਇਹ ਪ੍ਰਸਿੱਧ ਕੰਨਿਆ ਜਿਹੜੇ ਆ ਵਿਦਿਆਲੇ ਯਾਨੀ ਕਿ ਸਕੂਲ ਜਿਹੜੇ ਆ ਸਥਾਪਿਤ ਕੀਤੇ ਗਏ ਸਿੰਘ ਸਭਾ ਦੇ ਦੁਆਰਾ ਕਿ ਔਰਤਾਂ ਨੂੰ ਜਿਹੜੀ ਆ ਸਿੱਖਿਆ ਦਿੱਤੀ ਜਾਵੇ ਔਰ ਜਿਹੜੇ ਆ ਉਹਨਾਂ ਨੂੰ ਸਿੱਖਿਆ ਦੇਣ ਦੇ ਨਾਲ ਆਪਣੇ ਅਧਿਕਾਰਾਂ ਵਾਸਤੇ ਜਿਹੜਾ ਉਹ ਆਵਾਜ਼ ਉਠਾ ਸਕਣ, ਉਹਨਾਂ ਨੂੰ ਜਿਹੜਾ ਸ਼ਿਕਸ਼ਿਤ ਕੀਤਾ ਜਾਣਾ, ਯਾਨੀ ਕਿ ਮਰਦਾਂ ਦੇ ਬਰਾਬਰ ਹੋਣੇ ਚਾਹੀਦੇ, ਪੁਰਸ਼ਾਂ ਦੇ ਬਰਾਬਰ ਲਿਆਉਣ ਲਈ। ਓਕੇ, ਤੇ ਇਹ ਸੀਗੀਆਂ ਪੰਜਾਬ ਦੇ ਵਿੱਚ। ਇੱਕ ਸੀਗਾ ਅਗਲੀ ਜਿਹੜੀ ਇੱਕ ਲਹਿਰ ਹੋਰ ਸੀਗੀ ਅਹਿਮਦੀਆ ਲਹਿਰ। ਕਿਹੜੀ ਲਹਿਰ? ਅਹਿਮਦੀਆ ਲਹਿਰ। ਅਹਿਮਦੀਆ ਲਹਿਰ ਜਿਹੜੀ ਹੈ ਗੁਲਾਮ ਅਹਿਮਦ ਕਾਦੀਆਂ ਨੇ ਜਿਸ ਇਹਨਾਂ ਨੇ ਜਿਹੜੀ ਸੀਗੀ ਕਦੋਂ 1853 ਈਸਵੀ ਦੇ ਵਿੱਚ ਕਿਸਨੇ? ਅਹਿਮਦ, ਠੀਕ ਹੈ, ਅਹਿਮਦ, ਗੁਲਾਮ ਅਹਿਮਦ ਸੀ ਇਹਨਾਂ ਦਾ ਪੂਰਾ ਨਾਮ, ਠੀਕ ਹੈ, ਕੀ ਸੀਗਾ? ਗੁਲਾਮ ਅਹਿਮਦ। ਓਕੇ, ਗੁਲਾਮ ਅਹਿਮਦ ਜਿਹੜੇ ਸੀਗੇ ਉਹਨਾਂ ਨੇ ਇਸ ਦੀ ਸਥਾਪਨਾ ਕਿੱਥੇ ਕੀਤੀ? ਕਾਦੀਆਂ। ਕਾਦੀਆਂ ਜਿਹੜਾ ਹੈ, ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ, ਉੱਥੇ ਇਸ ਦੀ ਸਥਾਪਨਾ ਕਰਦੇ। ਕਾਦੀਆਂ ਜਗ੍ਹਾ ਦਾ ਨਾਮ ਹੈ ਕਾਦੀਆਂ, ਇਹ ਕਿਸ ਦੇ ਵਿੱਚ ਹੈ? ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਓਕੇ, ਅਹਿਮਦੀਆ ਲਹਿਰ 1853 ਈਸਵੀ ਵਿੱਚ ਗੁਲਾਮ ਅਹਿਮਦੀਆ ਨੇ ਜਿਹੜੀ ਸੀ ਇਸ ਦੀ ਸਥਾਪਨਾ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ। ਔਰ ਇਸ ਦੇ ਵਿੱਚ ਜਿਹੜਾ ਸੀਗਾ ਕੀ ਹੈ, ਇਸਲਾਮ ਧਰਮ ਦੇ ਝੂਠੇ ਰੀਤੀ ਰਿਵਾਜ, ਅੰਧ ਵਿਸ਼ਵਾਸ ਹੋ ਗਏ। ਕਿਸ ਦੇ ਬਾਰੇ? ਇਸਲਾਮ ਧਰਮ, ਠੀਕ ਹੈ ਨਾ, ਇਸਲਾਮ ਦੇ ਵਿੱਚ ਧਰਮ ਦੇ ਝੂਠੇ ਰੀਤੀ ਰਿਵਾਜ, ਅੰਧ ਵਿਸ਼ਵਾਸ ਤੇ ਕਰਮਕਾਂਡ ਦਾ ਤਿਆਗ ਕਰਨ ਦਾ ਪ੍ਰਚਾਰ ਲੋਕਾਂ ਨੂੰ ਦਿੱਤਾ ਕਿ ਜਿਹੜੇ ਝੂਠੇ ਰੀਤੀ ਰਿਵਾਜ ਨੇ ਜਾਂ ਜਿਹੜੇ ਅੰਧ ਵਿਸ਼ਵਾਸ ਨੇ ਉਹਨਾਂ ਦਾ ਖੰਡਨ ਕਰਦੇ ਨੇ। ਕੌਣ? ਗੁਲਾਮ ਅਹਿਮਦ। ਔਰ ਉਹਨਾਂ ਨੇ ਧਾਰਮਿਕ ਸਿੱਖਿਆ ਦੇ ਨਾਲ ਨਾਲ ਜਿਹੜੀ ਆ ਸਿੱਖਿਆ ਦੇ ਧਾਰਮਿਕ ਜਿਹੜੀ ਸਿੱਖਿਆ ਉਸ ਦੇ ਨਾਲ ਨਾਲ ਉਹਨਾਂ ਨੇ ਪੱਛਮੀ ਸਿੱਖਿਆ ਦਾ ਵੀ ਜਿਹੜਾ ਪ੍ਰਚਾਰ ਕੀਤਾ। ਕਿਹਨਾਂ ਨੇ? ਗੁਲਾਮ ਅਹਿਮਦ ਨੇ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਕਈ ਸਕੂਲਾਂ ਤੇ ਜਿਹੜਾ ਕਾਲਜਾਂ ਦੀ ਸਥਾਪਨਾ ਕੀਤੀ। ਓਕੇ, ਠੀਕ ਹੈ। ਨੈਕਸਟ ਜਿਹੜਾ ਹੈ ਅਸੀਂ ਬਾਕੀ ਕੱਲ ਕਰਦੇ ਹਾਂ। ਓਕੇ, ਬਾਕੀ ਅਸੀਂ ਕੀ ਕਰਦੇ ਹਾਂ? ਕੱਲ ਕਰਦੇ ਹਾਂ, ਜਿਸ ਦੇ ਵਿੱਚ ਕ੍ਰਿਪਸ ਮਿਸ਼ਨ ਹੋ ਜਾਏਗਾ। ਓਕੇ, ਅੱਗੇ ਨੈਕਸਟ ਜਿਹੜੇ ਕਿਹੜੇ ਕਿਹੜੇ ਅੰਦੋਲਨ ਚੱਲਦੇ ਇਸਤਰੀਆਂ ਸੁਧਾਰ ਲਈ, ਤੋਂ ਅਸੀਂ ਕੱਲ ਕਰਾਂਗੇ। ਅੱਜ ਸਾਡਾ ਜਿਹੜਾ ਹੋ ਗਿਆ ਪੰਜਾਬ ਵਿੱਚ ਸੁਧਾਰ ਲਹਿਰ, ਠੀਕ ਹੈ, ਅਹਿਮਦੀਆ ਲਹਿਰ, ਨਿਰੰਕਾਰੀ ਲਹਿਰ ਔਰ ਨਾਮਧਾਰੀ ਲਹਿਰ। ਓਕੇ, ਠੀਕ ਹੈ।